ਪਟਿਆਲਾ 'ਚ ਬੀਤੀ ਰਾਤ ਤਫਾਜਲਪੁਰਾ ਗਲੀ ਨੰਬਰ 9 'ਚ ਗੁਆਂਢ 'ਚ ਰਹਿਣ ਵਾਲੇ ਅਨਿਲ ਅਤੇ ਜਗਮੋਹਨ ਤੇ 4 ਵਿਅਕਤੀਆਂ ਨੇ ਹਮਲਾ ਕਰਕੇ ਜ਼ਖਮੀ ਕਰ ਦਿੱਤਾ। ਇਸ ਹਮਲੇ 'ਚ ਕਈ ਔਰਤਾਂ ਦੇ ਨਾਲ-ਨਾਲ ਚਾਰੇ ਦੋਸ਼ੀਆਂ ਵੱਲੋਂ ਬਦਸਲੂਕੀ ਵੀ ਕੀਤੀ ਗਈ। ਹਾਦਸੇ 'ਚ ਦੋਵੇਂ ਜ਼ਖਮੀਆਂ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ। ਪਟਿਆਲਾ ਦੇ ਹਸਪਤਾਲ 'ਚ ਰਾਜਿੰਦਰ ਨੂੰ ਦਾਖਲ ਕਰਵਾਇਆ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਜ਼ਖਮੀਆਂ ਨੇ ਦੱਸਿਆ ਕਿ 14 ਤਾਰੀਖ ਨੂੰ ਹਮਲਾ ਕੀਤਾ, ਫਿਰ ਜਿੰਮ 'ਚ ਉਹਨਾਂ ਨੇ ਦੁਬਾਰਾ ਹਮਲਾ ਕੀਤਾ। ਉਹਨਾਂ ਨੇ ਔਰਤਾਂ ਨਾਲ ਵੀ ਬਦਸਲੂਕੀ ਕੀਤੀ, ਕੁੱਟਮਾਰ ਵੀ ਕੀਤੀ ਅਤੇ ਜਵਾਈ ਉੱਥੇ ਕੰਮ ਕਰਦੇ ਮਕੈਨਿਕ ਤੇ ਵੀ ਹਮਲਾ ਕਰ ਦਿੱਤਾ। ਸਾਡੇ ਵਾਲ ਪੁੱਟ ਕੇ ਸੜਕ ਤੇ ਘਸੀਟ ਦਿੱਤੇ ਤੇ ਪ੍ਰਸ਼ਾਸਨ ਤੋਂ ਇਨਸਾਫ ਦੀ ਗੁਹਾਰ ਕਰਦੇ ਕਿ ਉਕਤ ਦੋਸ਼ੀਆਂ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਇਸ ਮਾਮਲੇ ਸੰਬੰਧੀ ਜਾਂਚ ਅਧਿਕਾਰੀ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਰਜਿੰਦਰ ਹਸਪਤਾਲ ਪਟਿਆਲਾ ਤੋਂ ਇਹ ਬਹੁਤ ਕੁਝ ਮਿਲਿਆ। ਅਸੀਂ ਕਾਰਵਾਈ ਕਰਦੇ ਹੀ ਰਾਤ ਨੂੰ ਹੀ ਬਿਆਨ ਲੈ ਲਏ ਅਤੇ ਮੌਕਾ ਵੀ ਦੇਖਿਆ, ਜੋ ਵੀ ਦੋਸ਼ੀ ਪਾਇਆ ਗਿਆ ਉਸ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ।
ਜੀ।
ਮੇਰਾ ਅਨਿਲ ਬੰਟੀ ਜੀ।
ਅਨਿਲ ਜੀ, ਕਿੱਥੇ ਦੀ ਰਹਿੰਦੇ ਹੋ?
ਮੈਂ ਗੁਰੂ ਨਾਨਕ ਨਗਰ 1 ਨੰਬਰ ਗਲੀ ਚ ਰਹਿੰਦਾ।
ਕੀ ਲੜਾਈ, ਕੀ ਮਾਮਲਾ ਕੀ ਹੋਇਆ ਜੋ ਹਸਪੀਟਲ ਵਿੱਚ ਐਡਮਿਟ ਹੋ?
ਮਾਮਲਾ ਇਹ ਹੋਇਆ ਜੀ, 15 ਤਰੀਕ ਨੂੰ ਪਹਿਲਾਂ ਸਾਡੇ ਤੇ ਹਮਲਾ ਕੀਤਾ ਗਿਆ, ਠੀਕ ਹੈ ਨਾ, ਸਾਨੂੰ ਜਾਤੀ ਸੂਚਕ ਬੋਲਿਆ ਗਿਆ, ਠੀਕ ਹੈ, ਅਸੀਂ ਵਾਲਮੀਕੀ ਸਮਾਜ ਤੋਂ ਹਾਂ। ਤੇ ਉਸ ਤੋਂ ਬਾਅਦ ਕੱਲ ਉਹਨਾਂ ਨੇ ਫੇਰ ਸਾਡੇ ਤੇ ਹਮਲਾ ਕਰਤਾ ਜੀ। ਪਿਛਲੇ 15 ਤਰੀਕ ਨੂੰ ਮੇਰਾ ਬਰਦੇਲਾ ਦਾਖਲ ਹੋਇਆ ਜੀ, ਉੱਥੇ MLR ਕੱਟੀ ਹੋਈ ਹੈ ਤੇ ਰਾਤੀ ਸਾਡੇ ਤੇ, ਸ਼ਾਮ ਨੂੰ ਸਾਡੇ ਤੇ ਹਮਲਾ ਕੀਤਾ ਜੀ। ਮੈਂ ਸੀ, ਮੇਰਾ ਦੋਸਤ ਸੀ, ਮੇਰੀ ਭੂਆ ਸੱਸ ਸੀ।
ਘਰ ਹੀ ਸੀ ਤੁਸੀਂ?
ਘਰ ਹੀ, ਅਸੀਂ ਘਰ ਹੀ ਸੀ।
ਕੌਣ ਹੈ ਲੋਕ ਜਿਨ੍ਹਾਂ ਨੇ ਹਮਲਾ ਕੀਤਾ, ਬੰਦੇ ਕੌਣ ਹੈ?
ਬਲਜੀਤ ਬਿੱਟੂ ਆ ਜੀ, ਇਹਦਾ ਫਾਦਰ ਹੈ DSP retire, ਉਹਦੀ ਸ਼ਹਿ ਤੇ ਸਾਰਾ ਕੁਝ ਹੁੰਦਾ। ਇੱਕ ਰਵੀ ਹੈ ਜੀ, ਉਹਦੇ ਗੈਂਗਸਟਰ ਨਾਲ ਤਾਲੁਕਾਤ ਹੈ, ਆਰਮ ਐਕਟ ਦਾ ਪਰਚਾ ਉਸ ਤੇ ਹੋਇਆ ਪਿਆ, ਚਿੱਟਾ ਉਹ ਵੇਚਦੇ ਆ, ਪਹਿਲਾਂ ਵੀ ਵੇਚਦੇ ਸੀ, ਪਹਿਲਾਂ ਵੀ ਪਰਚੇ ਹੋਏ ਪਏ ਆ ਜੀ, ਠੀਕ ਹੈ ਨਾ ਜੀ। ਅਸੀਂ ਵੀ ਕਿੰਨੀ ਵਾਰ ਰੋਕਿਆ ਉਹਨਾਂ ਨੂੰ ਵੀ ਤੁਸੀਂ ਉਰੇ ਨਾ ਕਰੇ ਕਰੇ ਕਰੇ, ਉਹਦੀ ਖੁੰਦਕ 'ਚ ਉਹ ਉਹਨਾਂ ਦੇ ਨਾਲ ਲੱਗ ਕੇ ਸਾਡੇ ਨਾਲ ਲੜੇ ਆ ਜੀ।
ਕਾਰਨ ਕੀ ਹੋਇਆ? ਕਾਰਨ ਕੀ ਹੈ? ਬੋਲਚਾਲ ਕਿੱਥੋਂ ਦੀ ਹੋਈ, ਲੜਾਈ ਕੀ
ਬੋਲ ਚਾਲ, ਮੇਰੀ ਭੂਆ ਖੜੀ ਸੀ ਘਰ ਦੇ ਬਾਹਰ, ਉਹਦੇ ਵਾਲ ਫੜ ਕੇ ਖਿੱਚ ਕੇ ਜੀ ਉਹਦੇ ਕੱਪੜੇ ਫਾੜੇ ਜੀ। ਮੈਂ ਤੇ ਮੇਰੀ ਵਾਈਫ, ਮੇਰਾ ਦੋਸਤ ਖੜਾ ਸੀ, ਉਹ ਛੁਡਾਉਣ ਲੱਗਿਆ, ਉਹਦੇ ਕੁੱਟਮਾਰ ਕੀਤੀ। ਮੈਂ ਤੇ ਮੇਰੀ ਵਾਈਫ ਆਈ ਤਾਂ ਮੇਰੇ ਨਾਲ ਵੀ ਕੁੱਟਮਾਰ ਕੀਤੀ, ਮੇਰੀ ਵਾਈਫ ਨਾਲ ਵੀ ਕੁੱਟਮਾਰ ਕੀਤੀ।
ਤੇ ਪਹਿਲਾਂ ਵੀ ਕੰਪਲੇਨ ਦਿੱਤੀ ਸੀ?
ਹਾਂ, ਪਹਿਲਾਂ 15 ਤਰੀਕ ਨੂੰ ਕੰਪਲੀਟ ਅਰਬਨ ਸਟੇਟ ਜੀ।
ਕਿਹੜੇ ਥਾਣੇ ਦਿੱਤੀ ਸੀ? ਕੋਈ ਕਾਰਵਾਈ ਹੋਈ?
ਕੋਈ ਕਾਰਵਾਈ ਨਹੀਂ ਹੋਈ।
ਤੇ ਕੱਲ ਦੁਬਾਰਾ ਹਮਲਾ ਹੋਇਆ?
ਦੁਬਾਰਾ ਸ਼ਾਮ ਨੂੰ ਫੇਰ ਹੋਇਆ।
ਹੁਣ ਇਸ ਲੜਾਈ ਝਗੜੇ 'ਚ ਕਿੰਨੇ ਬੰਦੇ ਜ਼ਖਮੀ ਹੋ?
ਅਸੀਂ ਦੋ ਬੰਦੇ ਜ਼ਖਮੀ ਹੈ ਜੀ।
ਦੋਨੋਂ ਰਜਿੰਦਰਾ ਚੋਂ?
ਹਾਂਜੀ, ਮੈਂ ਤੇ ਮੇਰਾ ਦੋਸਤ।
ਹੁਣ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਅਸੀਂ ਕਾਰਵਾਈ ਕਰਦੇ, ਸਾਨੂੰ ਇਨਸਾਫ ਮਿਲੇ ਜੀ। ਇਹਨਾਂ ਦੀ ਇਨਕੁਆਇਰੀ ਖੋਲੇ ਜੀ ਰਵੀ ਹੁਣਾਂ ਦੀ, ਕਿ ਵੀ ਇਹ ਇਹਨਾਂ ਦਾ ਪਿਛਲਾ ਰਿਕਾਰਡ ਕੀ ਹੈ ਤੇ ਸਾਡੀ ਕਢਵਾਇਆ ਜਾਵੇ।
ਹੁਣ ਪੁਲਿਸ ਆਈ ਹੈ ਤੇ ਬਿਆਨ ਬੁਲਣ?
ਕੱਲ ਬਿਆਨ ਲੈ ਗਈ ਜੀ ਸਾਡੇ।
ਕੱਲ੍ਹ।
ਕੀ ਨਾਮ ਹੈ ਤੁਹਾਡਾ?
लता जी।
ਕੀ ਹੋਇਆ ਕੀ ਹੈ? ਕਿੱਥੇ ਦੇ ਰਹਿਣ ਵਾਲੇ ਹੋ ਤੁਸੀਂ?
ਤਫੱਜਲਪੁਰ 9 ਨੰਬਰ ਗਲੀ जी।
ਅੱਛਾ ਜੀ, ਕੀ ਹੋਇਆ ਕੀ ਹੈ?
हाँ हाँ जी, मैं ना ड्यूटी पे थी जी। मेरे बेटे को इन्होंने बहुत मारा जी, अंदर से घसीट के लाए, पता नहीं क्या।
ਕਿਹਨਾਂ ਨੇ ਜੀ?
बिट्टू है जी, रवि हैगा जी, शशि हैगा जी।
हाँ।
कोई बात नहीं हुई, कुछ नहीं हुई जी। हाँ जी, उन्होंने क्या ਵੀਰੇ क्या घूर रहा हैगा वो जरा मतलब बिट्टू हैगा जी, उसे जरा मिस्त्री है ना जी, उसे घूर रहा था। चलिए नहा रहा था जी, अपने काम पे जा रहा था जी, तो इसने कहा ਵੀਰੇ चल कोई ना, क्या बात होगी, चल जाओ। फिर उसकी घरवाली भी आ गई जी, बिट्टू की जी। बिट्टू की घरवाली ने मेरे बेटे को बेटे ने हाथ भी जोड़े भी भाभी घर जाओ कोई ना, भी जो बात करनी है वीरे को भेज दो। उसको बालों से पकड़ के जी मारा हैगा जी बहुत। उसकी छोटी कुड़ी ने भी मारा, दस उसके पापा ने भी मारा, बिट्टू ने डंडा मारा जी, सिर फट गया उसका जी। फिर चलो जी 3-4 दिन बाद फिर मतलब कोई बात नहीं हुई, कुछ नहीं हुई। फिर मैं हॉस्पिटल जा रही अपने बेटे को लेके, तब उसने गाली निकाली, हंस हंसी मेरे साथ हंस रहा था, मजाक कर रहा था जी भी तेरे बेटे को बिट्टू।
ये कैसे आपके रिश्तेदार हैं या पड़ोस में रहने वाले?
तो पड़ोसी हैं जी हमारे,
पड़ोसी हैं।
कारण क्या
कोई पुरानी
पड़ोसी हैं।
मानते हो लड़ाई?
रंजिश है कोई?
हाँ जी, बस रंजिश क्या जी, इसे मना करते हैं जी, कोई नशा उसा जड़ा मतलब बेचता है, इसका बाप मतलब गलत निगाह रखता है जी।
गलत निगाह किस तरह रखते हैं?
भाई मतलब भाई पीछा करता है भी मेरे साथ संबंध बनाओ भी विडो।
आपको कहते हैं?
हाँ जी, हाँ जी।
अब आपकी क्या मांग है?
हाँ जी, मेरी है जी, मेरी कोई सुनाई नहीं हो रही, भी इन्हें कड़ी से कड़ी सजा दी जाए।
आपने बताया कि आपकी पहले भी लड़ाई हुई है, कोई कंप्लेंट की है आपने?
हाँ हाँ जी, पहले भी करी।
कौन से थाने में?
हाँ जी, अर्बन स्टेट करी है जी।
कौन से थाने में?
फिर कोई कोई कुछ नहीं, किसी ने कुछ नहीं करा जी।
फिर प्रशासन ने?
पहली लड़ाई में कितने लोग जख्मी थे?
जख्मी तो मेरा बेटा था जी, अकेला।
अकेला?
हाँ जी।
ते अभी जो लड़ाई हुई, अभी से कितने बंदे?
इसमें काफी जने जख्मी है जी, ये देखो इसका भी मतलब मारा और हाँ जी।
बेटी को भी मारा गया? ते आपके भी कपड़े कुपड़े फाड़े हैं?
हाँ जी, मेरी भतीजी के भी कपड़े फाड़े, वो देखो खून वून लगा हुआ है जी।
इसके लिए ऑपरेशन होया है।
4-5 जनानियों के पर हाथ पाया जी उन्होंने।
हिरनी का फोन हो वो
ठीक है जी, ठीक है जी,
हाँ जी।
ऑपरेशन।
ठीक है।
ਕੀ ਨਾਮ ਹੈ ਜੀ?
ਜਗਮੋਹਨ ਜੀ।
ਜਗਮੋਹਨ ਜੀ, ਕੀ ਕੰਮ ਕਰਦੇ ਹੋ?
ਲੱਕੜ ਦਾ ਜੀ।
ਕੀ ਕਾਰਨ ਕੀ ਹੋਇਆ, ਲੜਾਈ ਦਾ ਕਾਰਨ ਕੀ ਹੋਇਆ?
ਲੜਾਈ ਦਾ ਕਾਰਨ ਜੀ, ਮੈਂ ਕੰਮ ਕਰ ਰਿਹਾ ਸੀ ਅੰਦਰ ਤੇ ਐਂਟੀਨਾ ਨੂੰ ਉਹਨਾਂ ਨੇ ਖਿੱਚ ਲਿਆ।
ਕਿਹਨਾਂ ਨੇ ਖਿੱਚਿਆ?
ਰਵੀ ਇਹਨਾਂ ਨੇ ਜੀ, ਇਹਨਾਂ ਨੇ, ਬਿੱਟੂ ਉਹਨਾਂ ਨੇ। ਐਂਟੀਨਾ ਹੀ ਪੁੱਛਿਆ ਵੀ ਅੱਖਾਂ ਕਿਹਨੂੰ ਕੱਢ ਰਿਹਾ, ਇਹਨਾਂ ਨੇ ਸਿੱਧੀ ਗਾਲ ਹੀ ਕੱਢੀ ਜੀ ਬਿੱਟੂ ਜੀ ਨੇ, ਭੈਣ ਚੋਦ ਨੂੰ ਕਹਿੰਦਾ ਫੜੋ।
ਤੇ ਪਹਿਲਾਂ ਵੀ ਲੜਾਈ ਚੱਲ ਹੋਈ ਸੀ?
ਹਾਂ ਜੀ, ਹੋਈ ਸੀ ਜੀ ਪਹਿਲਾਂ।
ਜਿਨ੍ਹਾਂ ਦਾ ਨਾਮ ਲੈ ਰਹੇ ਹੋ, ਕੰਮ ਕੀ ਕਰਦੇ ਆ?
ਉਹ ਜੀ ਗੈਂਗਸਟਰ ਹੈ ਜੀ ਪੁਰਾਣੇ, ਉਹਨਾਂ ਤੋਂ ਰਿਕਾਰਡ ਕੱਢ।
ਕੀ ਨਾਮ ਕੀ ਹੈ?
ਰਵੀ।
ਤੇ ਦੂਜਾ?
ਦੂਜਾ ਹੈਗਾ ਜੀ ਉਹ ਕਾਕਾ।
ਉਹ ਕੀ ਕਰਦਾ?
ਉਹਦੇ ਨਾਲ ਹੀ ਜੀ ਰਵੀ ਦੇ।
ਤੇ ਹੁਣ ਪੁਲਿਸ ਨੂੰ ਕੰਪਲੇਨ ਦਿੱਤੀ ਹੈ ਤੁਸੀਂ?
ਹੈਂ?
ਪੁਲਿਸ ਨੂੰ ਕੰਪਲੇਨ ਦਿੱਤੀ ਹੈ?
ਹਾਂ, ਦਿੱਤੀ ਹੈ ਜੀ।
ਕਾਰਵਾਈ ਹੋਈ ਕਿ ਪੁਲਿਸ ਆ ਗਈ ਬਿਆਨ ਲੈਣੇ?
ਲੈ ਗਈ ਜੀ।
ਲੈ ਗਈ ਬਿਆਨ। ਹੁਣ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਅਸੀਂ ਸਾਨੂੰ ਇਨਸਾਫ ਹੋਵੇ ਜੀ, ਸੱਚਾਈ ਬਾਹਰ ਆਵੇ।
ਭਾਈ, ਕੀ ਨਾਮ ਹੈ?
ਮੇਰਾ ਜੀ ਸਬ ਇੰਸਪੈਕਟਰ ਗੁਰਮਿੰਦਰ।
ਸਰ, ਇਹ ਜਿਹੜੀ ਕੱਲ ਤਫਜਲਪੁਰੇ ਲੜਾਈ ਹੋਈ ਹੈ, ਮਾਮਲਾ ਕੀ ਹੈ ਇਹ?
ਦੇਰ ਰਾਤ ਕੱਲ੍ਹ ਸ਼ਾਮੀ ਸਾਨੂੰ ਰਜਿੰਦਰਾ ਹਸਪਤਾਲ ਤੋਂ ਰੁਕਾ ਆਇਆ ਸੀ ਕਿ ਦੋ ਬੰਦੇ ਆ, ਅਨਿਲ ਔਰ ਜਗਮੋਹਨ, ਵੀ ਲੜਾਈ ਝਗੜਾ ਹੋਣ ਕਰਕੇ ਐਡਮਿਟ ਹੋਏ ਆ ਤੇ ਅਸੀਂ ਰਾਤ ਹੀ ਉਹਨਾਂ ਦੇ ਬਿਆਨ ਕਲਮਬੱਧ ਕਰ ਲਏ ਸੀ ਤੇ ਅੱਗੇ ਫਰਦਰ ਜੋ ਵੀ ਹੈ ਵੀ ਕਾਰਵਾਈ ਚੱਲ ਰਹੀ ਹੈ।
ਬਿਆਨਾਂ ਵਿੱਚ ਇਹਨਾਂ ਨੇ ਕਿਹਨਾਂ ਦਾ ਨਾਮ ਲਿਖਾਇਆ ਜੀ?
ਨਹੀਂ, ਬਿਆਨਾਂ ਵਿੱਚ ਇਹਨਾਂ ਨੇ ਚਾਰ ਬੰਦਿਆਂ ਦੇ ਨਾਂ ਲਿਖਾਏ ਆ ਕਿ ਉਹਨਾਂ ਨੇ ਸਾਡੀ ਇੱਥੇ ਆ ਕੇ ਕੁੱਟਮਾਰ ਕੀਤੀ ਆ ਤਫੱਜਲਪੁਰੇ, ਤੇ ਬਾਕੀ ਮੌਕੇ ਤੇ ਅਸੀਂ ਵੇਖ ਕੇ ਜਿਵੇਂ ਵੀ ਜੋ ਵੀ ਹਾਲਾਤ ਹੋਣਗੇ, ਉਹ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਕੁਝ ਸਰ ਪਾਰਟੀ ਵੱਲੋਂ ਇਲਜ਼ਾਮ ਲਾਇਆ ਕਿ ਜਿਹੜੀਆਂ ਮਹਿਲਾਵਾਂ ਦੇ ਉੱਤੇ ਵੀ ਉਹਨਾਂ ਨੇ ਹਮਲਾ ਕੀਤਾ ਗਿਆ।
ਨਹੀਂ, ਇਹ ਫਿਲਹਾਲ ਬਿਆਨਾਂ ਦੇ ਵਿੱਚ ਉਹਨਾਂ ਨੇ ਕੁਛ ਇੱਦਾਂ ਨਹੀਂ, ਹਾਂ ਖਿੱਚ ਧੂਹ ਹੋਈ ਆ ਜਦੋਂ ਦੋਨੇ ਧਿਰਾਂ ਦੀ ਲੜਾਈ ਹੋਈ ਆ, ਗਲੀ ਕਾਫੀ ਭੀੜੀ ਆ, ਉੱਥੇ ਇਕੱਠੇ ਹੋ ਜਾਂਦੇ ਆ, ਛਡਾਉਣ ਛਡੂਣ ਦੇ ਵਿੱਚ ਕੁਛ ਇੱਦਾਂ ਦੀ ਗੱਲ ਹੋਈ ਆ।
ਹੁਣ ਤੁਹਾਡੇ ਵੱਲੋਂ ਕਿੱਦਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਬਾਕੀ ਹਾਂ, ਬਸ ਅਸੀਂ ਉਹਨਾਂ ਦੇ ਬਿਆਨ ਕਲਮਬੱਧ ਕਰ ਲਏ ਆ। ਬਿਆਨਾਂ ਦੇ ਆਧਾਰ ਤੇ ਜਿਵੇਂ ਵੀ ਜੋ ਵੀ ਦੋਸ਼ੀ ਹੋਊਗਾ, ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਪਟਿਆਲਾ ਤੋਂ ਬਲਜੀਤ ਸਰਨਾ ਦੀ ਰਿਪੋਰਟ।